ਖਰਚੇ ਭਰ ਨਹੀਂ ਸਕਦਾ। ਔਰ ਦੂਜਾ ਗੱਲ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੰਡਸਟਰੀ ਨਹੀਂ, ਕੋਈ ਕਾਰੋਬਾਰ ਨਹੀਂ, ਕੋਈ ਇਹੋ ਜਿਹਾ ਸਾਧਨ ਨਹੀਂ ਹੈਗਾ ਜਿਸ ਕਰਕੇ ਸਾਡੇ ਸਮਾਜ ਦੇ ਬੱਚੇ ਨਹੀਂ ਪੜ੍ਹ ਸਕਦੇ। ਔਰ ਜਿਹੜੀ ਸਾਡੀ ਸੰਸਥਾ ਆਪਣੀ ਸਾਰਿਆਂ ਦੀ, ਉਹ ਉਹਨਾਂ ਬੱਚਿਆਂ ਦੀ ਵੀ ਫੀਸ ਜਿਹੜੀ ਆ ਉਹ ਭਰਨ ਨੂੰ ਤਿਆਰ ਆ। ਬੱਚਾ ਕੋਈ ਪੜ੍ਹਨ ਦੇ ਲਾਇਕ ਹੋਵੇ, ਬੱਚਾ ਕੋਈ ਪੜ੍ਹਨ ਦਾ ਚਾਅ ਰੱਖਦਾ ਹੋਵੇ, ਉਹਦਾ ਮਾਂ ਪਿਓ ਕੋਸ਼ਿਸ਼ ਇਹ ਕਰੀਏ ਕਿ ਗੁਰਸਿੱਖ ਹੋਵੇ। ਜੇ ਗੁਰਸਿੱਖ ਨਾ ਵੀ ਹੋਵੇ ਤੇ ਗੁਰਸਿੱਖ ਬਣਨ ਦਾ ਚਾਹਵਾਨ ਹੋਵੇ। ਆਹ ਜਿਹੜਾ ਕੰਮ ਬੱਚੇ ਕਰ ਰਹੇ ਆ ਪੜ੍ਹਾਈ ਦਾ, ਪੜ੍ਹਾਈ ਜਿਹੜੀ ਆ ਇਹ ਆਪਾਂ ਸਕੂਲਾਂ ਚੋਂ ਵੀ ਪੜ੍ਹਦੇ ਆ, ਸਿਲਾਈ ਸੈਂਟਰਾਂ ਚੋਂ ਵੀ ਸਿੱਖੀ ਜਾਂਦੀ ਹੈ, ਪਰ ਜਿੱਥੇ ਪਰ ਹੁੰਦਾ ਉੱਥੇ ਸ਼ਬਦ ਦਾ ਪਹਿਰਾ ਬਦਲ ਜਾਂਦਾ। ਇਹ ਜਿਹੜੀ ਜੀਵਨ ਮੁੱਢਲੀ ਜੀਵਨ ਜਿਹੜੀ ਆ, ਪੜ੍ਹਾਈ ਜਿਹੜੀ ਮੁੱਢਲੀ ਆ, ਇਹ ਗੁਰਮਤਿ ਦੀ ਪੜ੍ਹਾਈ ਹੁੰਦੀ ਆ। ਸੰਸਾਰੀ ਪੜ੍ਹਾਈ ਜਿਹੜੀ ਆ ਉਹ ਸਕੂਲਾਂ ਕਾਲਜਾਂ 'ਚ ਹੁੰਦੀ ਆ। ਜਿਹੜੇ ਬੱਚੇ ਅੱਜ ਗੁਰੂ ਨਾਨਕ ਦੇ ਸੰਸਥਾ, ਇਸ ਸੰਸਥਾ ਦੇ ਬੱਚਿਆਂ ਦੇ ਕੋਲੋਂ ਪੜ੍ਹ ਕੇ ਜਾਣਗੇ, ਉਹਨਾਂ ਦੇ ਦਿਮਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸਿੱਖੀ ਹੋਏਗੀ ਔਰ ਉਹ ਨਸ਼ੇ ਤੋਂ ਰਹਿਤ ਹੋਣਗੇ, ਵਿਕਾਰਾਂ ਤੋਂ ਰਹਿਤ ਹੋਣਗੇ। ਜਿਹੜੀਆਂ ਬੱਚੀਆਂ ਸਾਡੇ ਕੋਲ ਇਹ ਕੰਮ ਸਿੱਖਣਗੀਆਂ ਆ ਕੇ ਸਿਲਾਈ ਦਾ, ਉਹ ਬੱਚੀਆਂ ਬਿਊਟੀ ਪਾਰਲਰ ਨਹੀਂ ਜਾਣਗੀਆਂ। ਉਹ ਬੱਚੀਆਂ ਕੰਮ ਸਿੱਖ ਕੇ, ਕਈ ਬੱਚੀਆਂ ਇੱਥੋਂ ਕੰਮ ਸਿੱਖ ਕੇ ਆਪਣੇ ਸਹੁਰੇ ਘਰ ਜਾ ਕੇ ਵੀ ਸਾਡੇ ਸੈਂਟਰ ਜਾ ਕੇ ਉਹਨਾਂ ਨੇ ਖੁਲਾਏ ਆ। ਇਹ ਗੁਰਮਤਿ ਦੀ ਪੜ੍ਹਾਈ ਵਾਸਤੇ ਆ। ਇਹ ਜਿਹੜੇ ਬੱਚੇ ਆ, ਜਿਹੜੀਆਂ ਬੱਚੀਆਂ ਨੇ ਬੱਚਿਆਂ ਨੂੰ ਪੜ੍ਹਾ ਰਹੀਆਂ, ਉਹਨਾਂ ਨੂੰ ਬੇਨਤੀ ਹੈ ਕਿ ਸ਼ੁਰੂ ਤੋਂ ਪਹਿਲਾਂ ਆਪਾਂ ਮੂਲ ਮੰਤਰ ਦਾ ਪਾਠ ਪੜ੍ਹਨਾ। ਮੂਲ ਮੰਤਰ ਦੇ ਵਿੱਚ ਏਡੀ ਤਾਕਤ ਆ ਕਿ ਮੈਂ ਬੜਾ ਖੁਸ਼ ਹੋਇਆ ਜਦੋਂ ਮੈਂ ਬੱਚੇ ਨੂੰ ਪੁੱਛਿਆ ਬਾਬਾ ਜੀ ਨੇ ਕਿ ਪੁੱਤ ਜਪਜੀ ਸਾਹਿਬ ਦੀ ਪਹਿਲੀ ਪੌੜੀ ਸੁਣਾ, ਤੇ ਉਹਨੇ ਕਿਹਾ ਜੀ ਮੈਂ ਮਹਾਰਾਜ ਜੀ ਪੂਰਾ ਹੀ ਜਪਜੀ ਸਾਹਿਬ ਦਾ ਪਾਠ ਮੈਨੂੰ ਜ਼ੁਬਾਨੀ ਯਾਦ ਹੈ।
ਮੈਂ ਤੁਰਨ ਲੱਗੇ ਮਾੜੇ ਲਾ 2 ਮਿੰਟ ਹੀ।
ਇਹੋ ਜਿਹੇ ਬੱਚੇ ਜਿਹੜੇ ਆ, ਇਹੋ ਜਿਹੇ ਹੀਰੇ ਜਿਹੜੇ ਆ, ਜੇ ਇਹ ਨਹੀਂ ਕੌਮ ਨੇ ਸਾਂਭਣੇ ਤੇ ਹੋਰ ਕਿਹੜੇ ਸਾਂਭਣੇ?
ਨਹੀਂ, ਤੁਰਨ ਲੱਗੇ 2 ਮਿੰਟ ਨਹੀਂ ਨਹੀਂ ਨਹੀਂ, ਨਹੀਂ, 2 ਮਿੰਟ ਹੀ ਆ।
ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਛੋਟੀ ਜਿਹੀ ਸਾਖੀ ਆ, ਮੈਂ ਬੇਨਤੀ ਕਰ ਰਿਹਾ ਜਿਹੜਾ ਫੋਨ ਸੁਣ ਰਿਹਾ ਉਹ 2 ਮਿੰਟ ਵਾਸਤੇ ਬੰਦ ਕਰ ਦਿਓ।
ਪੱਟੀ ਵਾਲੀਆਂ ਆਈ ਜਾਂਦੇ।
ਇੱਕ ਛੋਟੀ ਜਿਹੀ ਇੱਕ ਬੇਨਤੀ ਆ, 2 ਮਿੰਟ ਦਾ ਹੋਰ ਸਮਾਂ ਲੈਣਾ। ਸਾਡਾ ਗਵਾਂਢੀ ਦੇਸ਼ ਹੈ ਜੀ ਪਾਕਿਸਤਾਨ,
ਇਹ ਕੱਲ ਤੋਂ।
ਕੋਈ ਗੱਲ ਨਹੀਂ, ਸਾਡਾ ਗਵਾਂਢੀ ਦੇਸ਼ ਹੈ ਪਾਕਿਸਤਾਨ। ਪਾਕਿਸਤਾਨ ਦੇ ਰਾਸ਼ਟਰਪਤੀ ਹੋਏ ਆ ਮੁਸ਼ਰਫ ਸਾਹਿਬ। ਮੁਸ਼ਰਫ ਸਾਹਿਬ ਵੀ ਇਹਨਾਂ ਬੱਚਿਆਂ ਵਾਂਗ ਸਕੂਲ ਜਾਂਦੇ ਸੀ ਤੇ ਉਹਨਾਂ ਨੂੰ ਪੜ੍ਹਾਈ ਨਹੀਂ ਸੀ ਆਉਂਦੀ। ਸਾਧ ਸੰਗਤ, ਜਦੋਂ ਉਹਨਾਂ ਨੂੰ ਪੜ੍ਹਾਈ ਨਹੀਂ ਸੀ ਆਉਂਦੀ ਤੇ ਉਹ ਸਕੂਲੋਂ ਖਿਸਕ ਜਾਂਦੇ ਸੀ ਤੇ ਘਰ ਦੇ ਕੁੱਟਦੇ ਸੀ, ਤੇ ਉਹ ਕਰਦੇ ਕੀ ਸੀ, ਗੁਰੂ ਘਰ ਚਲ ਜਾਂਦੇ ਸੀ। ਗੁਰੂ ਘਰ ਗਏ, ਉੱਥੇ ਜਾ ਕੇ ਪ੍ਰਸ਼ਾਦਾ ਵੀ ਮਿਲਿਆ, ਪਰ ਬਾਬਾ ਜੀ ਨੇ ਪੁੱਛਿਆ ਵੀ ਕਾਕਾ ਤੂੰ ਰੋਜ਼ ਆ ਜਾਣਾ? ਉਹਨਾਂ ਫਿਰ ਆਪਣੀ ਮਜਬੂਰੀ ਦੱਸੀ ਵੀ ਮਹਾਰਾਜ ਮੈਨੂੰ ਪੜ੍ਹਾਈ ਨਹੀਂ ਆਉਂਦੀ, ਘਰ ਘਰ ਦੇ ਨਹੀਂ ਟਿਕਣ ਦਿੰਦੇ, ਸਕੂਲ 'ਚ ਮਾਸਟਰ ਕੁੱਟਦੇ, ਮੈਂ ਕਿੱਧਰ ਨੂੰ ਜਾਵਾਂ?
ਉਹਨਾਂ ਨੇ ਫਿਰ ਬਾਬਾ ਜੀ ਨੇ ਕਿਹਾ ਵੀ ਆਹ ਲੈ ਮੂਲ ਮੰਤਰ ਦਾ ਪਾਠ ਕਰਿਆ ਕਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ। ਮੁਸ਼ੱਰਫ ਸਾਹਿਬ ਨੇ ਮੂਲ ਮੰਤਰ ਦਾ ਪਾਠ ਕੀਤਾ, ਇੰਨੀ ਤਰੱਕੀ ਕੀਤੀ ਕਿ ਸੰਵਿਧਾਨਿਕ ਪੋਸਟ, ਸੰਵਿਧਾਨਿਕ ਅਹੁਦਾ ਦੇਸ਼ ਦਾ ਸਭ ਤੋਂ ਉੱਚਾ ਅਹੁਦਾ ਹੁੰਦਾ ਬੇਟੇ, ਦੇਸ਼ ਦਾ ਸਭ ਤੋਂ ਉੱਚਾ ਅਹੁਦਾ ਹੁੰਦਾ ਰਾਸ਼ਟਰਪਤੀ। ਮੁਸ਼ੱਰਫ ਸਾਹਿਬ ਪਾਕਿਸਤਾਨ ਦੇ ਰਾਸ਼ਟਰਪਤੀ ਬਣੇ ਮੂਲ ਮੰਤਰ ਪੜ੍ਹ ਕੇ। ਜਦੋਂ ਰਾਸ਼ਟਰਪਤੀ ਬਣੇ, ਉਹਨਾਂ ਕੁਰਸੀ ਦੇ ਉੱਪਰਲੇ ਬੰਨੇ ਮੂਲ ਮੰਤਰ ਲਿਖਿਆ। ਮੁਸਲਮਾਨ ਭਾਈਚਾਰੇ ਨੇ ਇਸ ਗੱਲ ਦਾ ਵਿਰੋਧ ਕੀਤਾ। ਉਹਨਾਂ ਕਿਹਾ ਮੂਲ ਮੰਤਰ ਸਿਰਫ ਸਿੱਖਾਂ ਜਾਂ ਹਿੰਦੂਆਂ ਵਾਸਤੇ ਨਹੀਂ ਹੈ, ਇਹ ਸਮੁੱਚੀ ਮਾਨਵਤਾ ਵਾਸਤੇ ਆ, ਇਹ ਇਨਸਾਨੀਅਤ ਵਾਸਤੇ ਵੀ ਨਹੀਂ ਆ, ਇਹ ਜੀਵ ਜੰਤੂਆਂ ਦਾ ਵੀ ਭਲਾ ਕਰਦੀ, 84 ਲੱਖ ਜੂਨ ਦਾ ਵੀ ਭਲਾ ਕਰਦਾ। ਮੂਲ ਮੰਤਰ ਦੇ ਪਾਠ ਦੇ ਵਿੱਚ ਇੰਨੀ ਤਾਕਤ ਆ ਕਿ ਮੈਂ ਇਹਨਾਂ ਬੱਚਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਆਪਾਂ ਤਰੱਕੀ ਕਰਨੀ ਆ ਤੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਕੂਲ ਜਾਣ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ ਕਰਕੇ ਘਰੋਂ ਸਕੂਲ ਜਾਇਆ ਕਰੀਏ। ਜੇ ਫੇਰ ਘਰ ਦੇ ਵਿੱਚ, ਬਾਹਰ ਦੇ ਵਿੱਚ ਕਿਸੇ ਗੱਲ ਦੀ ਕਮੀ ਪੇਸ਼ੀ ਰਹਿ ਜੇ ਤੇ ਫਿਰ ਉਹ ਜੁੱਤੀ ਤੁਹਾਡੀ ਤੇ ਮੈਂ ਉਹਦੇ 'ਚ ਪਾਣੀ ਪੀਊਂਗਾ। ਮੇਰਾ ਏਡਾ ਵੱਡਾ, ਮੈਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੈ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਕੋਈ ਵੱਡਾ ਨਹੀਂ ਹੈਗਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਮੈਂ ਜ਼ਿਆਦਾ ਬੋਲ ਚੁੱਕਾ, ਸਰਦਾਰ ਨਿਸ਼ਾਨ ਸਿੰਘ ਜੀ ਨੂੰ ਟੈਲੀਫੋਨ ਆਉਂਦਾ ਹੈ, ਪੱਟੀ ਜਾਣਾ।